ਦੇ ਵਿੱਚ ਸੰਵਿਧਾਨ ਦੇ ذریعے ਹਰ ਕਿਸੇ ਵਿਅਕਤੀ ਨੂੰ ਚਾਹੇ ਕੋ ਵੱਡਾ ਹੈ ਛੋਟਾ ਹੈ ਉੱਚਾ ਨੀਵਾਂ ਜੋ ਹੈ ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ذریعے ਹੀ ਮਿਲਿਆ ਹੈ ਤੇ ਵਸੇ ਅੱਜ ਦੇ ਦਿਨ ਸਾਰਾ ਪੰਜਾਬ ਸ਼ਰਦਾ ਦੇ ਫੁੱਲ ਅਰਪਣ ਕਰ ਰਹੇ ਹਾਂ ਇਸ ਦੇ ਵਿੱਚ ਸੰਵਿਧਾਨ ਦੇ ذریعے ਹਰ ਕਿਸੇ ਵਿਅਕਤੀ ਨੂੰ ਚਾਹੇ ਕੋ ਵੱਡਾ ਛੋਟਾ ਉੱਚਾ ਨੀਵਾਂ ਜੋ ਹੈ ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ذریعے ਹੀ ਮਿਲਿਆ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਸ਼ਰਦਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਔਰ ਮੇਰੇ ਸਤਾਰਕਯੋਗ ਵੱਡੇ ਵੀਰ ਸਰਪਾਸਿੰਗ ਜੀ ਚੀਮਾ ਖਜ਼ਾਨਾ ਮੰਤਰੀ ਸਾਹਿਬ ਅੱਜ ਨਾਬੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਆ ਤੇ ਇੱਥੇ ਪਹੁੰਚ ਕੇ ਉਹਨਾਂ ਨੂੰ ਅਸੀਂ ਜਿਹੜਾ ਨਮਨ ਹੈ ਉਹ ਕੀਤਾ ਕਿਉਂਕਿ ਅੱਜ ਅਸੀਂ ਲੋਕ ਵੀ ਜੋਹਾ ਚਾਹੇ ਕੋਈ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ ਐਮ ਐਲ ਏ ਕਿਸੇ ਵੀ ਸੰਵਿਧਾਨਕ ਪਦ ਦੇ ਹੈਗਾ ਇਹ ਸਾਰੇ ਦਾ ਸਾਰਾ ਸਿਰ ਹੈ ਜਿਹੜਾ ਇਹ ਸਾਰੇ ਦੀ ਸਾਰੀ ਦੇਣ ਹੈ ਜਿਹੜੀ ਉਹ ਬਾਬਾ ਸਾਹਿਬ ਅੰਬੇਦਕਰ ਨੂੰ ਜਾਂਦੀ ਹੈ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਕਿਸਾਨ ਕਿੰਨੇ ਕਿਸਾਨ ਦਿੱਲੀ ਜਾ ਰਹੇ ਨੇ ਉਹਨਾਂ ਨੂੰ ਰੋਕਣ ਲਈ ਕੰਕਰੀਟ ਦੀਆਂ ਦੁਵਾਰਾਂ ਤੇ ਕਿੱਲਾ ਲਗਾ ਦਿੱਤੀਆਂ ਗਿਆ ਨੇ ਕਿਸ ਤਰ੍ਹਾਂ ਦੀ ਇਹਹੀ ਦੁਖਦ ਗੱਲ ਹੈ ਕਿ ਉਹ ਸੰਵਿਧਾਨ ਜਿਸ ਦੇ ذریعے ਬਾਬਾ ਸਾਹਿਬ ਅੰਬੇਦਕਰ ਨੇ ਹਰ ਵਿਅਕਤੀ ਨੂੰ ਰਾਈਟ ਟੂ ਸਪੀਚ ਰਾਈਟ ਟੂ ਐਕਸਪ੍ਰੈਸ਼ਨ ਰਾਈਟ ਟੂ ਲਾਈਫ ਦਾ ਅਧਿਕਾਰ ਦਿੱਤਾ ਹੈ ਹਰ ਕਿਸੇ ਵਿਅਕਤੀ ਨੂੰ ਆਜ਼ਾਦੀ ਦਿੰਦੀ ਹੈ ਤੇ ਅੱਜ ਉਸੇ ਮੁਲਕ ਦੇ ਵਿੱਚ ਮੰਦਭਾਗ ਹੈ ਕਿ ਦੇਸ਼ ਦੀ ਸਰਕਾਰ ਆ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹੀ ਕੈਪੀਟਲ ਦੇ ਵਿੱਚ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣੋ ਰੋਕਣ ਦੇ ਲਈ ਰਾਹ ਦੇ ਵਿੱਚ ਕਿੱਲਾ ਪੱਥਰ ਅਥਰੂ ਗੈਸ ਦੇ ਗੋਲੇ ਪਤਾ ਨਹੀਂ ਕਿਸ ਕਿਸ ਚੀਜ਼ ਦੀ ਵਰਤੋਂ ਕਰਨ ਦੇ ਲਈ ਉਹ ਤਿਆਰ ਖੜੇ ਨੇ ਸੋ ਇਹ ਇਹ ਬਹੁਤ ਮੰਦਭਾਗ ਹੈ ਬਹੁਤ ਅਨਫੋਰਚੂਨੇਟ ਹੈ ਅਸੀਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਹਦੀ ਸਖ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਆਂ ਦਿੱਲੀ ਹਰ ਕਿਸੇ ਦੀ ਰਾਜਧਾਨੀ ਹੈ ਤੇ ਉੱਥੇ ਜਾ ਕੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੀ ਬਜਾਏ ਇਹ ਹੁਣ ਉਹਨਾਂ ਨੇ ਚਾਲੇ ਪਾ ਦਿੱਤੇ ਤੇ ਰਾਹ ਦੇ ਵਿੱਚ ਜੇ ਹਰਿਆਣਾ ਪੁਲਿਸ ਕਨਫਰੰਟ ਕਨਫਰੰਟ ਕਰੂਗੀ ਰੋਕਾਂ ਲਾਊਗੀ ਤੇ ਮਾਹੌਲ ਤਣਾਅਪੂਰਨ ਹੋਊਗਾ ਖਰਾਬ ਹੋਊਗਾ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਕੇਂਦਰ ਸਰਕਾਰ ਦੀ ਮੋਦੀ ਸਾਹਿਬ ਦੀ ਸੋ ਇਹ ਮੰਦਭਾਗੀ ਜੋ ਕਰ ਰਿਹਾ ਜੇ ਟਕਰਾਹ ਹੁੰਦੀ ਹੈ ਜੇ ਸਟੈਂਡ ਸਪਸ਼ਟ ਹੈ ਜੀ ਕਿਸਾਨਾਂ ਪ੍ਰਤੀ ਸਾਡਾ ਸਟੈਂਡ ਸਾਡਾ ਸਪਸ਼ਟ ਹੈ ਜੀ ਆਮ ਆਦਮੀ ਪਾਰਟੀ ਦਾ ਵੀ ਪੰਜਾਬ ਸਰਕਾਰ ਦਾ ਵੀ ਜਿਹਨੂੰ ਸੀਐਮ ਸਾਹਿਬ ਵੀ ਮੈਂ ਵੀ ਚੀਵਾ ਸਾਹਿਬ ਵੀ ਅਸੀਂ ਟਾਈਮਿੰਟ ਅਗੇਨ ਬੜਾ ਕਲੀਅਰ ਕਰਦੇ ਆ ਰਹੇ ਹਾਂ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ ਉਹਨਾਂ ਦੇ ਨਾਲ ਬੈਠ ਕੇ ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਰੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨਾਲ ਬੈਠ ਕੇ ਮਸਲੇ ਹੱਲ ਹੋਣੇ ਚਾਹੀਦੇ ਨੇ ਨਾ ਕਿ ਡਾਂਗਾ ਜਰੂਰੀ ਟਕਰਾਅ ਹੁੰਦਾ ਜੇ ਕੋਈ ਨਫਾ ਨੁਕਸਾਨ ਹੁੰਦਾ ਚਾਨੀ ਨੁਕਸਾਨ ਕੌਣ ਜ਼ਿੰਮੇਵਾਰ ਸਿੱਧੇ ਤੌਰ ਦੇ ਉੱਪਰ ਕੇਂਦਰ ਸਰਕਾਰ ਭਾਜਪਾ ਜ਼ਿੰਮੇਵਾਰ ਹੋਏਗੀ ਪੰਜਾਬ ਚੱਤਵਾਦ ਬੜੇ ਮੁਸ਼ਕਿਲਾਂ ਖਤਮ ਹੋਇਆ ਕੀ ਲੱਗਦਾ ਦੁਬਾਰਾ ਖਾੜਕੂ ਪੰਜਾਬ ਦੇ ਵਿੱਚ ਤਾਂ ਨਹੀਂ ਪੰਜਾਬ ਦੇ ਲੋਕ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੇ ਇਹ ਕੋਸ਼ਿਸ਼ਾਂ ਅੱਜ ਤੋਂ ਨਹੀਂ ਲੰਬੇ ਸਮੇਂ ਤੋਂ ਹੋ ਰਹੀਆਂ ਨੇ ਪਰ ਆਮ ਆਦੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸੁਰੱਖਿਅਤ ਸੇਫ ਔਰ ਮਜ਼ਬੂਤ ਹੱਥਾਂ ਦੇ ਵਿੱਚ ਹੈ ਕੋਈ ਵੀ ਐਜੇ ਨਫੇਰੀਅਸ ਘਰੌਣੀਆਂ ਹਰਕਤਾਂ ਕਰਨ ਬਾਰੇ ਸੋਚੇਗਾ ਤੇ ਉਹਨੂੰ ਸ਼ਕਤੀ ਨਾਲ ਨਜਿੱਠਿਆ ਜਾਏਗਾ ਤੇ ਭੁੱਲ ਜੇ ਕੋਈ ਆਪਦੇ ਖਾਬੂ ਖਿਆਲਾਂ ਦੇ ਵਿੱਚ ਵੀ ਕਿ ਉਹ ਕਾਲਾ ਦੌਰ ਹੈ ਜਿਹੜਾ ਮੁਲਕ ਪੰਜਾਬ ਦੇ ਵਿੱਚ ਦੁਆਰਾ ਆਏਗਾ ਸਿਮਰੀ ਬਾਦਲ ਜੇਕਰ ਹਮਲਾ ਹੋਇਆ ਕਿ ਸਿਮਰੀ ਦੀਆਂ ਸੀਟਾਂ ਖਾਲੀ ਬੈਣ ਜੂਨਰਚਰ ਵਿੱਚ ਤੁਸੀਂ ਸਿੱਖਾਂ ਨੂੰ ਪ੍ਰੈਜ਼ੈਂਸ ਦੇ ਰਹੇ ਤੇ ਸਾਰੇ ਬਿਜ਼ਨਸ ਸਟੈਂਡ तकरीबन ਖਾਲੀ ਪਏ ਨੇ ਬੜੀ ਜਲਦੀ ਹੀ ਉਹਦੇ ਬਾਰੇ ਵੀ ਪੰਜਾਬ ਸਰਕਾਰ ਫੈਸਲਾ ਲੈਣ ਜਾ ਰਹੀ ਹੈ ਸੀਐਮ ਸਾਹਿਬ ਨਾਲ ਪਿਛਲੇ ਦਿਨਾਂ ਦੇ ਵਿੱਚ ਹੀ ਚੀਮਾ ਸਾਹਿਬ ਦੀ ਔਰ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਉਹਨਾਂ ਦੀ ਵੀ ਮੀਟਿੰਗਾਂ ਹੋਈਆਂ ਨੇ ਬੜੀ ਜਲਦੀ ਉਹ ਵੀ ਪ੍ਰੋਸੈਸ ਪੂਰਾ ਹੋ ਜਾਏਗਾ ਜਿਵੇਂ ਬਦਲ ਤੇ ਜਿਸ ਤਰ੍ਹਾਂ ਹਮਲਾ ਹੋਇਆ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਕਿਸ ਤਰ੍ਹਾਂ ਹਮਲਾ ਹੋਇਆ ਜਿਹੜਾ ਦੇਖੋ ਇਸ ਤਰ੍ਹਾਂ ਹੈ ਕਿ ਇਹ ਬਹੁਤ ਮੰਦ ਭਾਗਾ ਹੋਇਆ ਜੋ ਹੋਇਆ ਪਰ ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੈਕਿਉਲਰ ਸਿਚੁਏਸ਼ਨ ਇਹੋ ਜੀ ਬਣ ਜਾਂਦੀ ਹੈ ਕੇ ਨਾ ਤਾਂ ਉਥੇ ਪੁਲਿਸ ਕਿਸੇ ਦੀ ਫ੍ਰਿਸਕਿੰਗ ਕਰ ਸਕਦੀ ਹੈ ਨਾ ਚੈਕਿੰਗ ਕਰ ਸਕਦੀ ਹੈ ਨਾ ਪੁਲਿਸ ਦੀ ਡਿਪਲॉयਮੈਂਟ ਹੈ ਜਿਹੜੀ ਉਹ ਵਰਦੀ ਦੇ ਵਿੱਚ ਹੋ ਸਕਦੀ ਹੈ ਸੋ ਫਿਰ ਜਦੋਂ ਇੱਕ ਜ਼ੈਡ ਪ੍ਰੋਟੈਕਟਿਵ ਇੱਕ ਓਪਨ ਥਾਂ ਦੇ ਉੱਪਰ ਬੈਠਾ ਹੋਏਗਾ ਤੇ ਕੋਈ ਵੀ ਵਿਅਕਤੀ ਆਹ ਜਾ ਕਰਨ ਬਾਰੇ ਸੋਚ ਸਕਦਾ ਪਰ ਮੈਂ ਉਹਨਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੁਲਾਜ਼ਮਾਂ ਨੂੰ ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਬੜੀ ਪਹਾਦਰੀ ਦੇ ਨਾਲ ਆ ਆਪਦੀ ਜਾਨ ਦੀ ਪ੍ਰਵਾਹ ਨਾ ਕਰਦੇ ਸਾ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ ਸੋ ਉਹਨਾਂ ਦਾ ਧੰਨਵਾਦ ਵੀ ਹੈ ਔਰ ਮੈਂ ਸਮਝਦਾ ਕਿ ਬਿਲਕੁਲ ਪੰਜਾਬ ਨੂੰ ਬੇਫਿਕਰ ਹੋ ਜਾਣਾ ਜੇ ਇੱਕ ਇੱਕ ਸਿੰਗਲ ਆਊਟ ਇਨਸੀਡੈਂਟ ਜ਼ਰੂਰ ਹੈ ਪਰ ਲਾਅ ਐਂਡ ਆਰਡਰ ਪੰਜਾਬ ਦੀ ਦੀ ਕੋਈ ਹੈਜਾ ਇਸ਼ੂ ਨਹੀਂ ਹੈਗਾ ਪੰਜਾਬ ਦੇ ਚੀਮਾ ਸਾਹਿਬ ਜੀ ਬਾਸਾ ਸਾਹਿਬ ਭੀਬਰੋ ਅੰਬੇਦਕਰ ਜੀ ਦਾ ਪ੍ਰੀ ਨਿਮਾਰਣ ਦਿਵਸ ਹੈਗਾ ਉਹਨਾਂ ਨੂੰ ਸਜਦਾ ਕਰਨ ਦੇ ਲਈ ਉਹਨਾਂ ਨੂੰ ਸਰਧਾਂਜਲੀ ਭੇਟ ਕਰਨ ਲਈ ਮੈਂ ਤੇ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਲੀਕ ਅਮਨ ਰੋੜਾ ਜੀ ਸੀ ਆਏ ਆ ਕਿ ਉਹਨਾਂ ਨੇ ਸ਼ਰਧਾ ਦੇ ਫੁੱਲ ਪੇੜ ਕੀਤੇ ਨੇ ਕਿਉਂਕਿ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾਗਾ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਉੱਪਰ ਚੁੱਕਿਆਗਾ ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਭੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾਇਆਗਾ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਪੇੜ ਕੀਤੇ ਨੇ ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ ਸਰਕਾਰਾਂ ਸੰਵਿਧਾਨ ਦੇ ਮੁਤਾਬਕ ਚੱਲ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸਬਦਾਰ ਬਣਾਇਆ ਉਹ ਸਾਰੇ ਜਣੇ ਫੁਰਜੜਾਉਂਦੇ ਵਿਕਾਸ ਕਾਰਜ ਲਈ ਕਿੰਨਾ ਕੁ ਪੈਸਾ ਸਰਕਾਰ ਹੁਣ ਜਾਰੀ ਕਰ ਰਹੀ ਹੈ ਦੋ ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ ਕੀ ਲੱਗਦਾ ਦੇਖੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਲਗਾਤਾਰ ਪੰਜਾਬ ਚ ਵਿਕਾਸ ਕਾਰਜ ਜਾਰੀ ਲੱਗੇ ਹਰ ਜਗ੍ਹਾ ਦੇ ਉੱਤੇ ਅਸੀਂ ਲਗਾਤਾਰ ਤੇ ਹਲਕਾ ਵਾਈਜ਼ ਲੈ ਲਈਏ ਪਿੰਡ ਵਾਈਜ਼ ਲੈ ਲਈਏ ਨਮੀਆਂ ਪੰਚਾਇਤਾਂ ਮੜੀਆਂ ਨੇ ਹੁਣ ਬਿਊਟੀਫੁਲ ਕਮੇਟੀ ਦੇ ਚੋਣਾਂ ਹੋਣ ਜਾ ਰਹੀਆਂ ਨੇਗੀਆਂ ਸੋ ਬਿਲਕੁਲ ਸਾਰੇ ਨਵੇਂ ਚੁਣੇ ਸਰਪੰਚਾਂ ਨੂੰ ਅਸੀਂ ਗਰੰਟਾ ਦੇ ਰਹੇ ਹਾਂ ਪੰਜਾਬ ਦਾ ਵਿਕਾਸ ਜਿਹੜਾ ਹੋਵੇ ਇਸ ਬਣਾ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੂੰ ਪੰਜਾਬ ਚਾ ਰਏ ਨੇ ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਵੇਚੇ ਜਾਂਦੇ ਸੀ ਕਿਨੂੰ ਪ੍ਰਾਈਵੇਟ ਕੰਪਨੀਆਂ ਨੂੰ ਔਰ ਜਦੋਂ ਕਾਂਗਰਸ ਪਾਰਟੀ ਦੀ ਆਈ ਉਹਨਾਂ ਨੇ ਸਰਕਾਰੀ ਵੇਚ ਤੇ ਸਰਕਾਰੀ ਵੇਚ ਤੇ ਪਰ ਲੇਕਿਨ ਪਹਿਲੀ ਸਰਕਾਰ ਆ ਹੁਣ ਤੱਕ 75 ਸਾਲਾਂ ਚ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਤਾਂ ਤੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ ਸਰਕਾਰ ਦੇ ਨਾਂ ਤੇ। ਉਹ ਮੈਂ ਕਹਿੰਦਾ ਹਾਂ ਆਪੋਜੀਸ਼ਨ ਲੱਗਿਆ ਦੇ ਵਿੱਚ ਕਦੋਂ ਪੈਸੇ ਪਹੁੰਚਣ ਜਾਣਗੇ ਇਸ ਸਰਕਾਰ ਨੂੰ ਹੋਰ ਤੰਗ। ਦੇਖੋ ਬਿਲਕੁਲ ਸਾਡੀਆਂ ਅਸੀਂ 5 ਗਰੰਟੀਆਂ ਦੇ ਕੇ ਸੱਤਾ ਚ ਆਏ ਚ 4 ਗਰੰਟੀਆਂ ਪੰਜਾਬ ਚ ਪੂਰੀਆਂ ਕੀਤੀਆਂ ਨੇ ਇੱਕ ਗਰੰਟੀ ਰਹਿਦੀ ਉਹ ਵੀ ਸਮਰ ਰਹੇ ਦੇ ਅਸੀਂ ਪੂਰੀ ਕਰਾਂਗੇ ਕਰਜ਼ਾ ਮੁਕਤ ਹੋਏਗਾ ਪੰਜਾਬ ਦਾ ਨਾ ਅੰਦਰ ਦਾ ਸਥਿਤੀ ਬਹੁਤ ਖਰਾਬ ਹੈ ਲੁੱਟਾ ਖੋਆ ਬਹੁਤ ਹੋ ਗਿਆ ਨੇ ਪੰਜਾਬ ਦੇ ਅੰਦਰ ਬਿਲਕੁਲ ਲਾਈਨ ਆਊਟ ਆਰ ਦੀ ਪੋਜੀਸ਼ਨ ਬੜੀ ਠੀਕ ਆਗੀ ਦੇਖੋ ਇੱਕ ਆ ਦੁੱਕਾ ਘਟਦਾ ਮਾ ਹੋ ਜਾਂ ਰਹੀਆਂ ਪਰ ਲੇਕਿਨ ਓਵਰ ਆਲ ਪੰਜਾਬ ਜਿਹੜਾ ਸ਼ਾਂਤੀਪੂਰਵਕ ਆ ਕਿਉਂਕਿ ਇੰਡਸਟਰੀ ਜਦੋਂ ਪੰਜਾਬ ਚ ਆ ਰਹੀ ਆ ਜੀ ਅੱਜ 2.5 ਲੱਖ ਕਰੋੜ ਤੋਂ ਉੱਪਰ ਦੀ ਇੰਡਸਟਰੀ ਪੰਜਾਬ ਚ ਆ ਗਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸੁਰੱਖਤ ਹੱਤਾਂ ਦੇ ਵਿਚਾਰ ਸੇਫਾ ਕੀ ਕਰਜ਼ਾ ਮੁਕ ਹੋਏਗਾ ਪੰਜਾਬ ਕਦੇ ਜੀ ਬਿਲਕੁਲ ਜੀ ਸਮਾਂ ਰਹਿੰਦਾ ਜੇ ਅੱਜ 35 ਸਾਲਾਂ ਚ ਕਰਜ਼ਾ ਚੜਿਆਗਾ ਤਾਂ ਉਹ ਪੋਸੀਬਲ ਨਹੀਂ ਕਿ 1-2 ਸਾਲਾਂ ਚ ਪਾਰਲੇ ਪਰ ਲੇਕਿਨ ਅੱਸੀ ਲਗਾਤਾਰ ਕਰਜ਼ਾ ਲੈਣ ਦੀ ਰੇਸ਼ੋ ਬੜੀ ਡਿਕਲਾਈਨ ਹੋ ਰਹੀ ਹੈ ਘਟ ਰਹੀ ਹੈ ਪਹਿਲਾਂ 49% ਤੇ ਪਹੁੰਚ ਗਈ ਸੀਗੀ ਜੀਐਸਡੀਪੀ ਦਾ ਤੇ ਅੱਜ ਉਹ 47% ਤੇ ਹੈ। ਚਿੰਮਾ ਸਾਹਿਬ ਪੁਲਿਸ ਦਾ ਲਗਾਤਾਰ ਜਵਾਬ ਹੁੰਦਾ ਵੀ ਸਾਡੇ ਕੋਲ ਮੁਲਾਜ਼ਮ ਨੇ ਜਿਹੜੇ ਘਟ ਗਏ ਉਸ ਵਾਸਤੇ ਨਫਰੀ ਨਹੀਂ ਬਿਲਕੁਲ ਨਫਰੀ ਨਫਰੀ ਨਹੀਂ ਅਸੀਂ ਤਾਂ ਹਰ ਇੱਕ ਸਾਲ ਅਸੀਂ ਤਾਂ ਇਹ ਜਿਹੜਾ ਸ਼ਡਿਊਲ ਬਣਾਇਆਗਾ ਕਿ ਹਰ ਇੱਕ ਸਾਲ ਭਰਤੀ ਹੋਣੀ ਆ ਪੁਰਾਣੀਆਂ ਸਰਕਾਰਾਂ 4 ਸਾਲਾਂ ਬਾਅਦ ਭਰਤੀ ਕਰਦੀ ਸੀ ਅਸੀਂ ਇੱਥੇ ਸਾਲਦਰ ਸਾਲ ਭਰਤੀ ਕਰ ਰਹੇ ਆ ਸੋ ਬਿਲਕੁਲ ਪੁਲਿਸ ਦਾ ਪ੍ਰਬੰਧ ਮਜ਼ਬੂਤ ਆ ਜੇਕਰ ਸਕਵੀਰ ਬਾਦਲ ਜੀ ਤੇ ਘਟਦਾ ਵਾਪਰੀ ਆ ਜਿਹੜੀ ਉਹ ਸਾਡੇ ਪੁਲਿਸ ਦੇ ਜਵਾਨਾਂ ਨੇ ਰੋਕੀ ਆ ਨਾ ਦਲਾ ਮਤਲਬ ਆ ਕਿ ਪੰਜਾਬ ਪੁਲ ਜਿਹੜੀ ਆ ਬੜੀ ਤਾਕਤਵਰ ਹੈ ਕਿ ਹਸ ਵੀ ਟਰੈਕਟਰ ਨਹੀਂ ਲਾਉਂਦੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਨਫ਼ਰ ਦੀ ਅੱਖਾਂ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ ਜਦ ਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾ ਨਹੀਂ ਚੱਲ ਸਕਦੀ ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ ਤਾਂ ਬੀਜਪੀ ਨੂੰ ਇਸ ਤਰ੍ਹਾਂ ਰਵਈਆ ਛੱਡਣਾ ਚਾਹੀਦਾ ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾਲ ਕਰਨਾ ਚਾਹੀਦਾ